ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਰੂਹਾਨੀ ਵੀਡੀਓ ਵਿੱਚ ਅਸੀਂ ਉਸ ਬਾਰੇ ਦੱਸਾਂਗੇ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟਾਂ ਆਉਂਦੀਆਂ ਹਨ ਤੇ ਇਸ ਗੁਰਦੁਆਰੇ ਵਿੱਚ ਆ ਕੇ ਉਹਨਾਂ ਦੀਆਂ ਮੱਥਾ ਟੇਕਣ ਨਾਲ ਸਾਰੀਆਂ ਰੁਕਾਵਟਾਂ ਦੂਰ ਹੁੰਦੀਆਂ ਹਨ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਜ਼ਿਲ੍ਹਾ taran taran ਵਿੱਚ ਸਥਿਤ ਪਿੰਡ ਚਬਾਲ ਵਿੱਚ ਲੈ ਜਾਂਦੇ ਹਾਂ, ਜਿੱਥੇ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਹਰਿਗੋਬਿੰਦ ਸਾਹਿਬ ਜੀ ਦੀ ਇਕਲੌਤੀ ਪੁੱਤਰੀ ਅਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ ਪੋਤੀ ਬੀਬੀ ਬੀਰੋ ਜੀ ਦਾ ਨਾਮ ਨਾਲ ਗੁਰਦੁਆਰਾ ਸੁਸ਼ੋਭਿਤ ਹੈ। ਜਿੰਨਾ ਇਹ ਗੁਰਦੁਆਰਾ ਖੂਬਸੂਰਤ ਹੈ, ਉਨਾ ਹੀ ਇਸ ਗੁਰਦੁਆਰੇ ਦਾ ਇਤਿਹਾਸ ਹੈਰਾਨ ਕਰਨ ਵਾਲਾ ਹੈ। ਜੇ ਤੁਹਾਡੇ ਬੱਚਿਆਂ ਦੇ ਵਿਆਹ ਕਰਨ ਵਿੱਚ ਕੋਈ ਰੁਕਾਵਟ ਆ ਰਹੀ ਹੈ ਜਾਂ ਵਿਆਹ ਦੇ ਸੰਜੋਗ ਨਹੀਂ ਖੁੱਲ੍ਹ ਰਹੇ, ਤਾਂ ਇਸ ਵੀਡੀਓ ਤੁਹਾਡੇ ਲਈ ਹੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਾਂਗੇ ਜੋ ਤੁਸੀਂ ਪਹਿਲਾਂ ਕਦੀ ਵੀ ਨਹੀਂ ਸੁਣੀਆਂ ਹੋਣਗੀਆਂ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੀਏ। ਜੋ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਗੱਲ ਉਸ ਵੇਲੇ ਦੀ ਹੈ ਜਦੋਂ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿੱਚ ਸਥਿਤ ਅਕਾਲ ਤਖਤ ਤੇ ਬੈਠੇ ਸੰਗਤ ਕਰ ਰਹੇ ਸਨ। ਢੇਰਾਂ ਸੰਗਤਾਂ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਆਈਆਂ ਹੋਈਆਂ ਸਨ। ਇਸੇ ਦੌਰਾਨ ਗੁਰੂ ਜੀ ਦੀ ਨਜ਼ਰ ਉੱਥੇ ਬੈਠੇ ਇੱਕ ਬਾਲਕ ਤੇ ਪਈ, ਜੋ ਮੈਲੇ ਤੇ ਕਚੈਲੇ ਹੋਏ ਕੱਪੜੇ ਪਹਿਨੇ ਹੋਇਆ ਸੀ, ਪਰ ਉਸ ਦਾ ਰੂਪ ਬਹੁਤ ਹੀ ਆਕਰਸ਼ਿਤ ਸੀ। ਚਿਹਰੇ ਤੇ ਇੱਕ ਵੱਖਰਾ ਹੀ ਨੂਰ ਚਮਕ ਰਿਹਾ ਸੀ। ਤਾਂ ਗੁਰੂ ਜੀ ਨੇ ਉਸ ਬਾਲਕ ਨੂੰ ਆਪਣੇ ਪਾਸ ਬੁਲਾ ਕੇ ਪੁੱਛਿਆ, ਬੇਟਾ, ਤੁਹਾਡਾ ਕੀ ਨਾਮ ਹੈ? ਆਪਣੇ ਪੁੱਤਰ ਨੂੰ ਗੁਰੂ ਜੀ ਦੇ ਪਾਸ ਜਾਂਦਾ ਦੇਖ ਕੇ ਉਸ ਦਾ ਪਿਤਾ ਵੀ ਗੁਰੂ ਜੀ ਦੇ ਪਾਸ ਖੜ੍ਹਾ ਹੋ ਗਿਆ। ਗੁਰੂ ਜੀ ਨੇ ਦੱਸਿਆ ਕਿ ਮੇਰਾ ਨਾਮ ਧਰਮਾ ਹੈ ਅਤੇ ਇਹ ਮੇਰਾ ਪੁੱਤਰ ਸਾਧੂ ਰਾਮ ਹੈ। ਗੁਰੂ ਜੀ ਨੇ ਧਰਮਾ ਨੂੰ ਕਿਹਾ ਕਿ ਮੈਂ ਆਪਣੀ ਪੁੱਤਰੀ ਬੀਰੋ ਦਾ ਵਿਆਹ ਤੁਹਾਡੇ ਪੁੱਤਰ ਸਾਧੂ ਰਾਮ ਨਾਲ ਕਰਨਾ ਚਾਹੁੰਦਾ ਹਾਂ। ਉਹਨਾਂ ਦੇ ਮੁਖ ਤੋਂ ਅਜਿਹੇ ਵਚਨ ਸੁਣ ਕੇ ਧਰਮਾ ਤਾਂ ਬਹੁਤ ਹੀ ਹੈਰਾਨ ਹੋ ਗਿਆ ਅਤੇ ਹਿਚਕਚਾਹਟ ਨਾਲ ਬੋਲਿਆ, ਸਤਿਗੁਰੂ ਮਹਾਰਾਜ, ਅਸੀਂ ਤਾਂ ਬਹੁਤ ਹੀ ਗਰੀਬ ਘਰ ਤੋਂ ਹਾਂ। ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਦੇ ਬਰਾਬਰ ਹਾਂ। ਤੁਹਾਡੇ ਸਾਹਮਣੇ ਅਸੀਂ ਕੀ ਹੈਸੀਅਤ ਰੱਖਦੇ ਹਾਂ? ਇੰਨੇ ਬਚਨ ਸੁਣ ਕੇ ਗੁਰੂ ਜੀ ਮੁਸਕਰਾ ਕੇ ਬੋਲੇ, ਭਾਈ ਧਰਮਾ, ਵਾਹਿਗੁਰੂ ਤੋਂ ਬਿਨਾਂ ਅਸੀਂ ਸਭ ਗਰੀਬ ਹੀ ਹਾਂ। ਇਹ ਰਿਸ਼ਤਾ ਕਰਨ ਵਿੱਚ ਤੂੰ ਬਿਲਕੁਲ ਸੰਕੋਚ ਨਾ ਕਰ। ਤੇਰਾ ਪੁੱਤਰ ਬਹੁਤ ਹੀ ਭਾਗਾਂ ਵਾਲਾ ਹੈ। ਜਿਵੇਂ ਹੀਰੇ ਨੂੰ ਜੋ ਮੈਲੇ ਕੁਚੈਲੇ ਕੱਪੜੇ ਵਿੱਚ ਲਪੇਟਿਆ ਹੋਵੇ ਤਾਂ ਵੀ ਹੀਰੇ ਦੀ ਕੀਮਤ ਘੱਟ ਨਹੀਂ ਹੁੰਦੀ, ਠੀਕ ਉਸੇ ਤਰ੍ਹਾਂ ਤੇਰਾ ਪੁੱਤਰ ਸਾਧੂ ਇੱਕ ਹੀਰਾ ਹੈ ਜੋ ਭਵਿੱਖ ਵਿੱਚ ਸਾਰੀ ਕੁਲ ਦਾ ਉੱਧਾਰ ਕਰੇਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਾਂ 14 ਅਪ੍ਰੈਲ 1629 ਨੂੰ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਪੁੱਤਰੀ ਬੀਬੀ ਬੀਰੋ ਜੀ ਦਾ ਵਿਆਹ ਧਰਮਾਂ ਦੇ ਪੁੱਤਰ ਭਾਈ ਸਾਧੂ ਰਾਮ ਨਾਲ ਅੰਮ੍ਰਿਤਸਰ ਤੋਂ 20 ਕਿਲੋਮੀਟਰ ਦੂਰ ਪਿੰਡ ਚਬਾਲ ਵਿੱਚ ਕਰ ਦਿੱਤਾ। ਇਹ ਸਥਾਨ ਜਿਸ ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹੀ ਸਥਾਨ ਤੇ ਬੀਬੀ ਬੀਰੋ ਜੀ ਦਾ ਵਿਆਹ ਸਾਧੂ ਰਾਮ ਜੀ ਦੇ ਨਾਲ ਸੰਪੰਨ ਹੋਇਆ। ਇੱਥੇ ਅੱਜ ਬੀਬੀ ਬੀਰੋ ਜੀ ਦੇ ਯਾਦ ਵਿੱਚ ਆਨੰਦ ਕਾਰਜ ਸਥਾਨ ਗੁਰਦੁਆਰਾ ਬੀਬੀ ਬੀਰੋ ਜੀ ਦਾ ਸਥਾਪਿਤ ਹੈ। ਕਹਿੰਦੇ ਹਨ ਕਿ ਇਸ ਸਥਾਨ ਤੇ ਪਹਿਲਾਂ ਗੁਰੂ ਘਰ ਦਾ ਸੇਵਕ ਭਾਈ ਲੰਗਾਹ ਦੀ ਹਵੇਲੀ ਹੁੰਦੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਹਵੇਲੀ ਵਿੱਚ ਆਪਣੀ ਪੁੱਤਰੀ ਦਾ ਵਿਆਹ ਕੀਤਾ ਸੀ। ਉਸ ਸਥਾਨ ਤੇ ਅੱਜ ਇੱਥੇ ਗੁਰਦੁਆਰਾ ਸੁਸ਼ੋਭਿਤ ਹੈ। ਕਿਹਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਪੁੱਤਰੀ ਦੇ ਵਿਆਹ ਦੇ ਸਮੇਂ ਬਹੁਤ ਹੀ ਖੁਸ਼ ਸਨ। ਉਹਨਾਂ ਨੇ ਖੁਸ਼ ਹੋ ਕੇ ਇਸ ਜਗ੍ਹਾ ਤੇ ਸੰਗਤਾਂ ਨਾਲ ਵਚਨ ਕੀਤਾ ਕਿ ਜਿਸ ਵੀ ਲੜਕੇ ਜਾਂ ਲੜਕੀ ਦੇ ਵਿਆਹ ਵਿੱਚ ਕੋਈ ਵੀ ਅੜਚਣ ਵਧਦੀ ਹੋਵੇ ਜਾਂ ਵਿਆਹ ਦੇ ਸੰਜੋਗ ਨਾ ਖੁੱਲ੍ਹੇ ਹੋਣ, ਇਸ ਸਥਾਨ ਤੇ ਆ ਕੇ ਪੂਰੀ ਸ਼ਰਧਾ ਭਾਵਨਾ ਨਾਲ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਨਾਲ ਉਹਨਾਂ ਬੱਚਿਆਂ ਦੇ ਵਿਆਹ ਦੇ ਬੰਨੇ ਹੋਏ ਸੰਜੋਗ ਖੁੱਲ੍ਹ ਜਾਂਦੇ ਹਨ। ਗੁਰੂ ਜੀ ਵੱਲੋਂ ਕੀਤਾ ਗਿਆ ਬਚਨ ਲਗਭਗ 390 ਸਾਲ ਬੀਤ ਜਾਣ ਤੇ ਸਹੀ ਸਿੱਧ ਹੋ ਰਿਹਾ ਹੈ। ਜਿਨ੍ਹਾਂ ਲੜਕੇ ਲੜਕੀਆਂ ਦਾ ਵਿਆਹ ਕਿਸੇ ਵੀ ਕਾਰਨ ਨਹੀਂ ਹੋ ਰਿਹਾ, ਤਾਂ ਇਸ ਗੁਰਦੁਆਰੇ ਵਿੱਚ ਅਰਦਾਸ ਬੇਨਤੀ ਕਰਨ ਨਾਲ ਉਹਨਾਂ ਦੇ ਵਿਆਹ ਦੇ ਬੰਨੇ ਸੰਜੋਗ ਖੁੱਲ੍ਹ ਜਾਂਦੇ ਹਨ। ਇਸ ਸਥਾਨ ਦੀ ਮਹਾਨਤਾ ਇੰਨੀ ਹੈ ਕਿ ਦੂਰ ਦੂਰ ਤੋਂ ਮਾਂ-ਬਾਪ ਆਪਣੇ ਬੱਚਿਆਂ ਨਾਲ ਉਹਨਾਂ ਦੇ ਵਿਆਹ ਦੀ ਇੱਛਾ ਲੈ ਕੇ ਇੱਥੇ ਪਹੁੰਚਦੇ ਹਨ। ਫਿਰ ਉਹ ਪਾਠੀ ਅਰਦਾਸ ਕਰਵਾਉਂਦੇ ਹਨ। ਜਦੋਂ ਇਹਨਾਂ ਦੀ ਇੱਛਾ ਪੂਰੀ ਹੁੰਦੀ ਹੈ, ਫਿਰ ਇਹ ਦੁਬਾਰਾ ਇੱਥੇ ਆ ਕੇ ਆਪਣੀ ਭੇਂਟ ਚੜ੍ਹਾ ਕੇ ਗੁਰੂ ਜੀ ਦਾ ਧੰਨਵਾਦ ਦਿੰਦੇ ਹਨ। ਬੀਬੀ ਬੀਰੋ ਜੀ ਦਾ ਇਹ ਇਤਿਹਾਸਿਕ ਗੁਰਦੁਆਰਾ ਲੜਕੇ ਲੜਕੀਆਂ ਦੇ ਵਿਆਹ ਦੇ ਬੰਨੇ ਸੰਜੋਗ ਨੂੰ ਖੋਲ੍ਹਣ ਲਈ ਬਹੁਤ ਹੀ ਪ੍ਰਸਿੱਧ ਹੈ। ਜੇ ਤੁਸੀਂ ਵੀ ਆਪਣੇ ਬੱਚਿਆਂ ਦੇ ਵਿਆਹ ਲਈ ਚਿੰਤਤ ਹੋ ਤਾਂ ਤੁਸੀਂ ਇੱਥੇ ਆ ਕੇ ਅਰਦਾਸ ਬੇਨਤੀਆਂ ਕਰਵਾ ਸਕਦੇ ਹੋ। ਸੱਚੇ ਮਨ ਨਾਲ ਕੀਤੀ ਅਰਦਾਸ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।